ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਡੈਡੀ ਫੌਜੀ ਰਿਟਾਇਰ ਹੋਇਆ ਸੀ ਤੇ ਮੈਂ ਆਪਣੇ ਮਾਂ-ਪਿਓ ਦੀ ਸਭ ਤੋਂ ਛੋਟੀ ਧੀ ਸੀ। ਮੇਰੇ ਤੋਂ ਦੋ ਵੱਡੇ ਭਰਾ ਸੀ ਤੇ ਮੇਰੇ ਤੋਂ ਦੋ ਵੱਡੀਆਂ ਭੈਣਾਂ ਸੀ। ਉਹ ਸਾਰੇ ਪੰਜ ਪੰਜ ਜਾਂ ਦਸ ਦਸ ਪੜ੍ਹੇ ਹੋਏ ਸੀ। ਇੱਕ ਮੈਂ ਹੀ ਸੀ ਜਿਹੜੀ ਪੜ੍ਹਨ ਵਿੱਚ ਬਿਲਕੁਲ ਨਲਾਇਕ ਸੀ। ਇਹ ਗੱਲ ਕੋਈ ਉੱਨੀ ਸੌ ਨੱਬੇ ਤੋਂ ਪਹਿਲਾਂ ਦੀ ਆ। ਮੈਂ ਬਹੁਤ ਸੋਹਣੀ ਸੀ। ਮੇਰਾ ਡੈਡੀ ਕਹਿੰਦਾ ਸੀ ਕਿ ਮੇਰੇ ਸਾਰੇ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ, ਕਿਉਂਕਿ ਉਹ ਆਪ ਫੌਜ ਦੇ ਵਿੱਚ ਸੀ ਤੇ ਮੇਰੀ ਮਾਂ ਘਰ ਦਾ ਕੰਮ ਕਰਦੀ ਹੁੰਦੀ ਸੀ। ਮੇਰੇ ਡੈਡੀ ਨੇ ਬਹੁਤ ਕੋਸ਼ਿਸ਼ ਕੀਤੀ ਸੀ ਅਸੀਂ ਸਾਰੇ ਭੈਣ ਭਰਾ ਪੜ੍ਹ ਲਿਖ ਕੇ ਕੋਈ ਵਧੀਆ ਅਫਸਰ ਬਣ ਜਾਈਏ, ਪਰ ਸਾਡੇ ਵਿੱਚੋਂ ਕੋਈ ਵੀ ਇਹੋ ਜਿਹਾ ਨਹੀਂ ਨਿਕਲਿਆ ਕਿ ਕੋਈ ਨੌਕਰੀ ਕਰਦਾ ਹੋਵੇ। ਮੇਰੇ ਡੈਡੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਵਧੀਆ ਪੜ੍ਹ ਲਿਖ ਕੇ ਨੌਕਰੀ ਹੀ ਕਰੀਏ, ਪਰ ਕਿਸੇ ਦੀ ਕਿਸਮਤ ਵਿੱਚ ਇਹ ਸਭ ਕੁਝ ਹੈ ਹੀ ਨਹੀਂ ਸੀ। ਇਸ ਲਈ ਡੈਡੀ ਨੇ ਸੋਚਿਆ ਕਿ ਕਿਉਂ ਨਾ ਵੱਡਿਆਂ ਨੂੰ ਵਿਆਹ ਦੇਵਾਂ ਤੇ ਛੋਟੀ ਨਿੰਮੋ ਨੂੰ ਦੋ ਚਾਰ ਬੱਕਰੀਆਂ ਲੈ ਦਿੰਦਾ, ਤੇ ਨਾਲੇ ਤਾਂ ਇਹ ਬਿਜ਼ਨਸ ਬਣ ਜਾਊਗਾ ਤੇ ਉੱਪਰੋਂ ਕਮਾਈ ਵਿੱਚ ਵਾਧਾ ਵੀ ਹੋਊਗਾ। ਮੈਂ ਘਰੇ ਵਿਹਲੀ ਰਹਿੰਦੀ ਸੀ। ਮੈਂ ਕੋਈ ਕੰਮ ਨਹੀਂ ਕਰਦੀ ਸੀ। ਸਾਰਾ ਕੰਮ ਭਾਬੀਆਂ ਹੀ ਕਰਦੀਆਂ ਸੀ। ਮੈਂ ਉਹਨਾਂ ਨਾਲ ਜਿੱਦਬਾਜ਼ੀ ਬਹੁਤ ਕਰਦੀ ਹੁੰਦੀ ਸੀ। ਮੇਰਾ ਘਰ ਦਾ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ। ਮੈਂ ਮਸਾਂ ਤੀਸਰੀ ਕਲਾਸ ਤੱਕ ਹੀ ਪੜ੍ਹੀ ਸੀ। ਉਸ ਤੋਂ ਬਾਅਦ ਘਰੇ ਰਹਿਣ ਲੱਗ ਪਈ ਸੀ। ਮੈਨੂੰ ਬਸ ਆਪਣਾ ਨਾਮ ਹੀ ਲਿਖਣਾ ਆਉਂਦਾ ਸੀ, ਹੋਰ ਕੁਝ ਨਹੀਂ ਆਉਂਦਾ ਸੀ। ਬਸ ਮੈਂ ਅਨਪੜ੍ਹ ਜਿਹੀ ਰਹਿ ਗਈ ਸੀ। ਮੈਂ ਵੈਸੇ ਤਾਂ ਘਰੋਂ ਕਾਫੀ ਅਮੀਰ ਘਰ ਦੀ ਸੀ, ਪਰ ਫਿਰ ਵੀ ਮੈਂ ਪੜ੍ਹਾਈ ਲਿਖਾਈ ਵਿੱਚ ਪਿੱਛੇ ਹੀ ਰਹਿ ਗਈ ਸੀ। ਚਾਚੇ ਤਾਏ ਕਹਿੰਦੇ ਹੁੰਦੇ ਸੀ ਕਿ ਫੌਜੀ ਹੋਣ ਦੇ ਬਾਵਜੂਦ ਵੀ ਇਹਦੇ ਕੋਲੋਂ ਆਪਣੇ ਨਿਆਣੇ ਕਿਸੇ ਕੰਮ ਤੇ ਸੈੱਟ ਨਹੀਂ ਕਰ ਹੋਣੇ। ਜਦੋਂ ਮੈਂ ਬੱਕਰੀਆਂ ਚਾਰਨ ਲਈ ਬਾਹਰ ਜਾਂਦੀ ਤਾਂ ਮੇਰੀਆਂ ਸਹੇਲੀਆਂ ਮੈਨੂੰ ਮਜ਼ਾਕ ਕਰਦੀਆਂ ਹੁੰਦੀਆਂ ਸੀ ਕਿ ਤੂੰ ਤਾਂ ਬਸ ਬੱਕਰੀਆਂ ਚਾਰਨ ਜੋਗੀ ਹੀ ਰਹਿ ਗਈ ਏਂ। ਫਿਰ ਹੌਲੀ-ਹੌਲੀ ਮੈਂ ਸਾਰੀਆਂ ਦੀਆਂ ਗੱਲਾਂ ਬਾਤਾਂ ਸੁਣਦੀ ਰਹੀ। ਮੈਂ ਕਿਸੇ ਨਾਲ ਲੜਦੀ ਨਹੀਂ ਹੁੰਦੀ ਸੀ, ਕਿਉਂਕਿ ਮੈਨੂੰ ਇਹ ਸੀ ਕਿ ਮੈਂ ਵਿਹਲੀ ਨੇ ਰਹਿਣਾ। ਬੱਕਰੀਆਂ ਚਾਰਨਾ ਵੀ ਮੈਨੂੰ ਕੋਈ ਔਖਾ ਕੰਮ ਨਹੀਂ ਲੱਗਦਾ ਸੀ। ਬਸ ਤੁਰ ਫਿਰ ਕੇ ਬੱਕਰੀਆਂ ਲਾਗੇ ਲਾਗੇ ਚਰ ਕੇ ਮੈਂ ਘਰ ਲੈ ਆਉਂਦੀ ਸੀ। ਹੌਲੀ-ਹੌਲੀ ਬੱਕਰੀਆਂ ਵਿੱਚ ਵਾਧਾ ਹੋਣ ਲੱਗ ਪਿਆ ਸੀ। ਮੇਰੀਆਂ ਦੋ ਬੱਕਰੀਆਂ ਤੋਂ ਸੋਲਾਂ ਹੋ ਗਈਆਂ ਸੀ ਤੇ ਇਸ ਗੱਲ ਤੇ ਮੇਰਾ ਡੈਡੀ ਬਹੁਤ ਖੁਸ਼ ਹੋਇਆ ਸੀ। ਉਹ ਕਹਿਣ ਲੱਗਾ ਕਿ ਮੈਨੂੰ ਤਾਂ ਤੂੰ ਕਮਾਲ ਕਰ ਦਿੱਤੀ ਐ, ਤੇਰਾ ਤਾਂ ਇਹ ਬਿਜ਼ਨਸ ਹੀ ਬਹੁਤ ਵਧੀਆ, ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ ਆਵੇ। ਮੈਂ ਡੈਡੀ ਨੂੰ ਪੁੱਛਦੀ ਹੁੰਦੀ ਸੀ ਕਿ ਇਸ ਦਾ ਕੀ ਮਤਲਬ ਆ? ਉਹ ਕਹਿੰਦਾ ਹੁੰਦਾ ਸੀ ਕਿ ਕਰਨਾ ਕੁਝ ਨਹੀਂ, ਪਰ ਰਕਮ ਦਾ ਦਾ ਮਾਲ ਬਣ ਗਿਆ।
ਹੁਣ ਤੂੰ ਵੇਚ ਲੈ ਤੇ ਆਪਣੀ ਕੋਈ ਚੀਜ਼ ਬਣਾ ਲੈ। ਮੈਂ ਕਿਹਾ ਕਿ ਨਹੀਂ ਨਹੀਂ, ਮੇਰਾ ਇਹਨਾਂ ਨਾਲ ਬਹੁਤ ਪਿਆਰ ਆ। ਨਿੱਕੇ ਛੇਲਿਆਂ ਨੂੰ ਮੈਂ ਬਹੁਤ ਪਿਆਰ ਕਰਦੀ ਹੁੰਦੀ ਸੀ। ਮੈਂ ਡੈਡੀ ਨੂੰ ਕਹਿੰਦੀ ਹੁੰਦੀ ਸੀ ਕਿ ਬੱਕਰੀਆਂ ਨਹੀਂ ਵੇਚਣੀਆਂ। ਫਿਰ ਹੌਲੀ ਹੌਲੀ ਮੇਰੇ ਕੋਲ ਹੋਰ ਵੀ ਵਾਧਾ ਹੋ ਗਿਆ ਤੇ ਸੋਲਾਂ ਤੋਂ ਪੱਚੀ ਹੋ ਗਈਆਂ ਸੀ। ਸਾਰੇ ਹੈਰਾਨ ਹੁੰਦੇ ਸੀ ਕਿ ਨਿੰਮੋ ਨੇ ਪੜ੍ਹਾਈ ਲਿਖਾਈ ਭਾਵੇਂ ਨਹੀਂ ਕੀਤੀ, ਪਰ ਬਿਜ਼ਨਸ ਤਾਂ ਬਣਾ ਹੀ ਲਿਆ। ਜਦੋਂ ਕਿਤੇ ਘਰ ਪੈਸਿਆਂ ਦੀ ਲੋੜ ਹੁੰਦੀ ਤਾਂ ਮੇਰਾ ਡੈਡੀ ਵਿੱਚੋਂ ਕੁਝ ਕੁ ਬੱਕੇ ਬੱਕਰੇ ਬੱਕਰੀਆਂ ਵੇਚ ਦਿੰਦਾ ਹੁੰਦਾ ਸੀ ਤੇ ਟਾਈਮ ਸਾਰ ਲੈਂਦਾ ਹੁੰਦਾ ਸੀ। ਪਰ ਮੇਰੇ ਡੈਡੀ ਨੇ ਮੇਰੇ ਲਈ ਸੋਨਾ ਬਹੁਤ ਬਣਾ ਲਿਆ ਸੀ। ਮੈਨੂੰ ਇੱਕ ਸੈੱਟ ਸੋਨੇ ਦਾ ਤੇ ਨਾਲੇ ਟਿੱਕਾ ਤੇ ਨਾਲੇ ਹੀ ਸੋਨੇ ਦੀ ਨੱਥ, ਹੱਥ ਵਿੱਚ ਪਾਉਣ ਲਈ ਦੋ ਮੁੰਦੀਆਂ ਵੀ ਬਣਾ ਦਿੱਤੀਆਂ ਸੀ। ਮੈਂ ਹੈਰਾਨ ਹੁੰਦੀ ਸੀ ਕਿ ਡੈਡੀ ਨੇ ਮੇਰੇ ਲਈ ਹੀ ਕਿਉਂ ਇੰਨਾ ਕੁਝ ਬਣਾਇਆ। ਉਹ ਕਹਿੰਦਾ ਸੀ ਕਿ ਤੇਰੇ ਤੋਂ ਵੱਡੀਆਂ ਨਾ ਕੁਝ ਪੜ੍ਹੀਆਂ ਤੇ ਨਾ ਹੀ ਕੁਝ ਬਣੀਆਂ, ਬਸ ਵਿਆਹ ਕਰਾ ਕੇ ਸਹੁਰਿਆਂ ਜੋਗੀਆਂ ਹੀ ਰਹਿ ਗਈਆਂ। ਚੱਲ ਤੂੰ ਇਹ ਕੰਮ ਤਾਂ ਵਧੀਆ ਕਰਨ ਲੱਗ ਪਈ ਆਂ। ਮੇਰੇ ਵੱਲ ਦੇਖ ਕੇ ਮੇਰੇ ਤੋਂ ਵੱਡੇ ਭਰਾ ਨੇ ਵੀ ਬੱਕਰੀਆਂ ਲੈ ਲਈਆਂ ਸੀ। ਉਹਦਾ ਕੰਮ ਵੱਖਰਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਆਪਾਂ ਦੋਵੇਂ ਭੈਣ ਭਰਾ ਇਕੱਠੇ ਹੀ ਰੱਖ ਲੈਂਦੇ ਹਾਂ, ਤਾਂ ਮੇਰਾ ਡੈਡੀ ਕਹਿੰਦਾ ਸੀ ਕਿ ਨਹੀਂ ਨਹੀਂ, ਜੱਗਾ ਆਪਣਾ ਕੰਮ ਆਪ ਕਰੂਗਾ ਤੇ ਤੂੰ ਆਪਣਾ ਕੰਮ ਆਪ ਕਰ। ਮੈਨੂੰ ਵੀ ਪਤਾ ਲੱਗੇ ਕਿ ਤੁਹਾਡੀ ਦੋਹਾਂ ਦੀ ਕਮਾਈ ਵਿੱਚ ਕਿੰਨਾ ਕੁ ਫਰਕ ਆ। ਮੇਰਾ ਤਾਂ ਕੰਮ ਹੀ ਇਹ ਹੁੰਦਾ ਸੀ, ਸਾਰਾ ਦਿਨ ਵਿਹਲੀ ਰਹਿਣਾ ਤੇ ਬੱਕਰੀਆਂ ਚਾਰਨੀਆਂ। ਰਾਤ ਨੂੰ ਘਰ ਆ ਕੇ ਰੋਟੀ ਖਾ ਕੇ ਬਸ ਸੌਣਾ ਹੁੰਦਾ ਸੀ। ਮੇਰੀ ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਸੀ। ਹੌਲੀ ਹੌਲੀ ਮੈਂ ਜਦੋਂ ਅਠਾਰਾਂ ਕੁ ਸਾਲ ਦੀ ਹੋਈ ਤਾਂ ਮੇਰੇ ਡੈਡੀ ਨੇ ਮੇਰੀਆਂ ਤੀਹ ਬੱਕਰੀਆਂ ਵੇਚ ਕੇ ਮੇਰੇ ਨਾਮ ਕੁਝ ਪੈਸੇ ਕਰਵਾ ਦਿੱਤੇ ਤੇ ਨਾਲੇ ਮੇਰਾ ਵਿਆਹ ਵਧੀਆ ਕਰ ਦਿੱਤਾ ਸੀ ਤੇ ਸਾਰਾ ਸੋਨਾ ਮੈਨੂੰ ਵਿਆਹ ਵਿੱਚ ਪਾ ਦਿੱਤਾ ਸੀ। ਮੇਰੇ ਸਹੁਰੇ ਕਾਫੀ ਅਮੀਰ ਸੀ, ਸਰਦੇ ਘਰੋਂ ਸੀ। ਉਹ ਹੈਰਾਨ ਹੁੰਦੇ ਸੀ ਕਿ ਨਿੰਮੋ ਤਾਂ ਇੰਨਾ ਸੋਨਾ ਲੈ ਕੇ ਆਈ ਆ ਤੇ ਕੋਈ ਹਿਸਾਬ ਹੀ ਨਹੀਂ, ਇੰਨਾ ਸੋਨਾ ਤਾਂ ਅੱਜ ਨੇ ਅੱਜ ਤੱਕ ਕਿਸੇ ਨੇ ਨਹੀਂ ਪਾਇਆ, ਜਦ ਕਿ ਮੇਰੇ ਸਹੁਰਿਆਂ ਨੇ ਵੀ ਕਾਫੀ ਸੋਨਾ ਮੈਨੂੰ ਪਾਇਆ ਸੀ। ਮੈਂ ਤਾਂ ਸੋਨੇ ਨਾਲ ਹੀ ਲੱਥ-ਪੱਥ ਹੋ ਗਈ ਸੀ, ਪਰ ਮੇਰਾ ਘਰ ਵਾਲਾ ਵਿਦੇਸ਼ ਜਾਣ ਦੀ ਜਿੱਦ ਕਰਨ ਲੱਗਾ ਕਿ ਮੈਂ ਤਾਂ ਬਾਹਰਲੇ ਦੇਸ਼ ਹੀ ਜਾਣਾ। ਉਹ ਕਹਿੰਦਾ ਸੀ ਕਿ ਮੈਂ ਆਸਟ੍ਰੇਲੀਆ ਵਿੱਚ ਜਾਣਾ। ਪਤਾ ਨਹੀਂ ਕਿਉਂ ਆਸਟ੍ਰੇਲੀਆ ਦੇਸ਼ ਇੰਨਾ ਪਸੰਦ ਸੀ ਉਹਨਾਂ ਨੂੰ, ਪਰ ਉੱਥੇ ਜਾਣ ਲਈ ਕਾਫੀ ਪੈਸੇ ਵੀ ਲੱਗਣੇ ਸੀ। ਮੇਰੇ ਘਰ ਵਾਲੇ ਹੁਣੀ ਤਿੰਨ ਭਰਾ ਸੀ, ਤਿੰਨਾਂ ਦਾ ਸਾਂਝਾ ਪਰਿਵਾਰ ਸੀ। ਜੇ ਉਹਦੇ ਤੇ ਇੰਨੇ ਪੈਸੇ ਲਾਉਂਦੇ ਸੀ ਤਾਂ ਮੇਰੀਆਂ ਦਰਾਣੀਆਂ ਜਠਾਣੀਆਂ ਇਸ ਗੱਲ ਦਾ ਗੁੱਸਾ ਕਰਦੀਆਂ ਸੀ ਕਿ ਮੇਰੇ ਘਰ ਵਾਲੇ ਤੇ ਇੰਨੇ ਪੈਸੇ ਲਾਉਂਦੇ ਆ, ਪਰ ਉਹਨਾਂ ਨੂੰ ਇੰਨੇ ਪੈਸੇ ਖਰਚਣ ਲਈ ਨਹੀਂ ਮਿਲਦੇ ਸੀ। ਇਸ ਲਈ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਜੇ ਤੂੰ ਬਾਹਰ ਜਾਣਾ ਹੀ ਆ ਤਾਂ ਮੈਂ ਤੈਨੂੰ ਆਪਣਾ ਸਾਰਾ ਸੋਨਾ ਵੇਚ ਕੇ ਦੇ ਦੇਵਾਂਗੀ। ਪਰ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਨਹੀਂ ਨਹੀਂ, ਮੈਂ ਤੇਰਾ ਸੋਨਾ ਨਹੀਂ ਵਿਕਣ ਦੇਣਾ।
ਤੂੰ ਆਪਣਾ ਸੋਨਾ ਆਪਣੇ ਕੋਲ ਰੱਖ, ਬਸ ਮੈਂ ਆਪੇ ਹੀ ਘਰਦਿਆਂ ਕੋਲੋਂ ਪੈਸੇ ਲੈ ਕੇ ਆਸਟ੍ਰੇਲੀਆ ਚਲਾ ਜਾਊਂਗਾ। ਫਿਰ ਹੌਲੀ-ਹੌਲੀ ਮੇਰੇ ਸਹੁਰੇ ਨੇ ਮੇਰੇ ਘਰ ਵਾਲੇ ਨੂੰ ਆਸਟ੍ਰੇਲੀਆ ਜਾਣ ਦੇ ਲਈ ਕੁਝ ਪੈਸੇ ਦੇ ਦਿੱਤੇ। ਮੇਰਾ ਘਰ ਵਾਲਾ ਆਸਟ੍ਰੇਲੀਆ ਚਲਾ ਗਿਆ ਸੀ, ਪਰ ਉੱਥੇ ਜਾ ਕੇ ਉਹਦੇ ਕੋਲ ਕੋਈ ਕੰਮ ਨਹੀਂ ਹੋਇਆ ਤੇ ਉਹ ਦੋ ਨੰਬਰ ਵਿੱਚ ਗਿਆ ਸੀ। ਉਹ ਚਾਹੁੰਦਾ ਸੀ ਕਿ ਮੈਂ ਆਸਟ੍ਰੇਲੀਆ ਜਾ ਕੇ ਆਪਣੀ ਫੈਮਿਲੀ ਨੂੰ ਬਾਹਰ ਹੀ ਸੱਦ ਲਵਾਂ, ਪਰ ਮੇਰਾ ਘਰ ਵਾਲਾ ਉੱਧਰ ਜਾ ਕੇ ਪਤਾ ਨਹੀਂ ਕਿਹੜਾ ਕੰਮ ਕਰਦਾ ਸੀ ਕਿ ਉਹਨੂੰ ਉੱਧਰ ਵਾਲੀ ਪੁਲਿਸ ਨੇ ਫੜ ਲਿਆ ਸੀ। ਸਿਰਫ ਤਿੰਨ ਮਹੀਨਿਆਂ ਦੇ ਵਿੱਚ ਹੀ ਮੇਰਾ ਘਰ ਵਾਲਾ ਆਸਟ੍ਰੇਲੀਆ ਤੋਂ ਇੰਡੀਆ ਆ ਗਿਆ ਸੀ ਤੇ ਉਹਨੂੰ ਇੱਧਰ ਲਿਆਉਣ ਦੇ ਲਈ ਕਾਫੀ ਪੈਸੇ ਲੱਗੇ ਸੀ। ਉਦੋਂ ਮੇਰੇ ਸੱਸ ਸਹੁਰੇ ਨੇ ਮੇਰਾ ਸਾਰਾ ਸੋਨਾ ਮੇਰੇ ਤੋਂ ਲੈ ਲਿਆ ਸੀ। ਕਹਿੰਦੇ ਸੀ ਕਿ ਜੇ ਤੂੰ ਆਪਣੇ ਘਰ ਵਾਲੇ ਨੂੰ ਸੁੱਖੀ ਸਾਂਦੀ ਇੱਥੇ ਦੇਖਣਾ ਚਾਹੁੰਦੀ ਹੈ ਤਾਂ ਸੋਨਾ ਵੇਚ ਦੇ ਕੇ ਪੈਸੇ ਦੇ, ਅਸੀਂ ਤੇਰੇ ਘਰ ਵਾਲੇ ਨੂੰ ਇੱਧਰ ਬੁਲਾ ਲਵਾਂਗੇ, ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਕਿ ਅਸੀਂ ਉਹਦੇ ਤੇ ਪੈਸੇ ਲਾ ਕੇ ਉਹਨੂੰ ਇੰਡੀਆ ਬੁਲਾ ਲਈਏ। ਮੈਂ ਆਪਣਾ ਸਾਰਾ ਸੋਨਾ ਆਪਣੇ ਸੱਸ ਸਹੁਰੇ ਨੂੰ ਦੇ ਦਿੱਤਾ। ਇਸੇ ਗੱਲ ਤੇ ਮੇਰੇ ਮਾਂ ਪਿਓ ਮੇਰੇ ਨਾਲ ਬਹੁਤ ਗੁੱਸੇ ਹੁੰਦੇ ਸੀ ਕਿ ਤੂੰ ਸਾਰਾ ਸੋਨਾ ਉਹਨਾਂ ਨੂੰ ਕਿਉਂ ਫੜਾ ਦਿੱਤਾ। ਮੈਂ ਕਮਲੀ ਸੀ ਜੋ ਆਪਣੇ ਮਾਂ ਪਿਓ ਦੀ ਨਹੀਂ ਸੁਣੀ, ਆਪਣੇ ਸਹੁਰਿਆਂ ਦੇ ਮਗਰ ਲੱਗ ਕੇ ਆਪਣੇ ਘਰ ਵਾਲੇ ਦਾ ਕਰਕੇ ਉਹਨਾਂ ਨੂੰ ਸਾਰਾ ਸੋਨਾ ਫੜਾ ਦਿੱਤਾ ਸੀ। ਫਿਰ ਕੁਝ ਕੁ ਦਿਨਾਂ ਬਾਅਦ ਮੇਰਾ ਘਰ ਵਾਲਾ ਆ ਗਿਆ ਸੀ। ਮੈਂ ਆਪਣਾ ਸਾਰਾ ਸੋਨਾ ਆਪਣੇ ਹੱਥੀਂ ਗਵਾ ਚੁੱਕੀ ਸੀ। ਬਸ ਥੋੜ੍ਹੇ ਬਹੁਤੇ ਪੈਸੇ ਸੀ ਜਿਨ੍ਹਾਂ ਦੇ ਨਾਲ ਮੈਂ ਆਪਣਾ ਟਾਈਮ ਸਾਰਦੀ ਸੀ। ਜਦੋਂ ਮੇਰੇ ਕੋਲ ਸੋਨਾ ਵੀ ਨਾ ਰਿਹਾ ਤੇ ਥੋੜ੍ਹੇ ਬਹੁਤੇ ਪੈਸੇ ਸੀ ਤਾਂ ਮੇਰੇ ਸਹੁਰਿਆਂ ਨੇ ਸਾਨੂੰ ਵੱਖ ਕਰ ਦਿੱਤਾ। ਕਹਿਣ ਲੱਗੇ ਕਿ ਤੁਸੀਂ ਤਾਂ ਕੋਈ ਕੰਮ ਨਹੀਂ ਕਰਦੇ, ਤੁਹਾਨੂੰ ਵਿਹਲਿਆਂ ਨੂੰ ਕੌਣ ਖਵਾਵੇ। ਸਾਡੇ ਤੇ ਇੰਨੇ ਮਾੜੇ ਦਿਨ ਆ ਗਏ ਸੀ ਕਿ ਅਸੀਂ ਆਪਣਾ ਟਾਈਮ ਮਸਾਂ ਸਾਰਦੇ ਸੀ। ਮੇਰਾ ਘਰ ਵਾਲਾ ਮਾੜਾ ਮੋਟਾ ਹੀ ਕੰਮ ਕਰਦਾ ਸੀ। ਮੇਰਾ ਮਾਂ ਪਿਓ ਮੈਨੂੰ ਘਰ ਦਾ ਰਾਸ਼ਨ ਪਾਣੀ ਦੇ ਕੇ ਜਾਂਦੇ ਹੁੰਦੇ ਸੀ। ਫਿਰ ਹੌਲੀ ਹੌਲੀ ਮੇਰੇ ਤਿੰਨ ਬੱਚੇ ਹੋ ਗਏ। ਮੈਂ ਵੀ ਆਪਣੇ ਤਿੰਨ ਬੱਚਿਆਂ ਵਿੱਚ ਰੁੱਝ ਗਈ ਸੀ ਤੇ ਮਸਾਂ ਹੀ ਟਾਈਮ ਪਾਸ ਕਰਦੀ ਹੁੰਦੀ ਸੀ। ਹੌਲੀ ਹੌਲੀ ਅਸੀਂ ਗਰੀਬ ਜਿਹੇ ਹੁੰਦੇ ਗਏ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਣੇ ਹਿੱਸੇ ਆਉਂਦੀ ਜ਼ਮੀਨ ਵੇਚ ਲਈਏ, ਪਰ ਉਹ ਪੈਲੀ ਮੇਰੇ ਵੱਡੇ ਜੇਠ ਦੇ ਨਾਮ ਤੇ ਸੀ, ਇਸ ਲਈ ਉਹ ਕੋਈ ਗੱਲ ਸੁਣਦਾ ਹੀ ਨਹੀਂ ਸੀ, ਨਾ ਹੀ ਸਾਨੂੰ ਕੋਈ ਹਿੱਸਾ ਦਿੰਦਾ ਸੀ। ਬਸ ਉਸ ਜ਼ਮੀਨ ਤੋਂ ਉਹ ਆਪਣਾ ਹੀ ਘਰ ਭਰਦਾ ਸੀ। ਅਸੀਂ ਕਾਫੀ ਰੌਲਾ ਪਾਇਆ ਤਾਂ ਮੇਰੇ ਵੱਡੇ ਜੇਠ ਨੇ ਸਾਨੂੰ ਜ਼ਮੀਨ ਵੇਚ ਕੇ ਥੋੜ੍ਹੇ ਜਿਹੇ ਪੈਸੇ ਦੇ ਦਿੱਤੇ। ਮੈਂ ਇਸ ਵਾਰ ਅਕਲ ਤੋਂ ਕੰਮ ਲਿਆ ਸੀ। ਮੈਂ ਉਹ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਸੀ ਤੇ ਮੇਰੇ ਇਹੀ ਪੈਸੇ ਬਚ ਗਏ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਸਾਡੇ ਤੇ ਫਿਰ ਦਿਨ ਵਧੀਆ ਆਉਣ ਲੱਗ ਪਏ ਸੀ, ਕਿਉਂਕਿ ਮੇਰਾ ਘਰ ਵਾਲਾ ਵੀ ਹੁਣ ਕੰਮ ਕਰਦਾ ਸੀ ਤੇ ਪੈਸਿਆਂ ਦਾ ਕੁਝ ਵਿਆਜ ਵੀ ਆਉਂਦਾ ਸੀ। ਨਿਆਣੇ ਵੀ ਹੁਣ ਜਵਾਨ ਹੋ ਗਏ ਸੀ ਤੇ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਮੈਂ ਇੱਕ ਵਾਰ ਦੁਬਾਰਾ ਫਿਰ ਬਾਹਰ ਜਾਣਾ, ਬਾਹਰ ਜਾਣ ਵਿੱਚ ਫਾਇਦਾ, ਇੱਥੇ ਕੋਈ ਕੰਮ ਕਰਕੇ ਪੈਸਾ ਨਹੀਂ ਜੁੜਦਾ। ਪਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਬਾਹਰ ਨਹੀਂ ਜਾਣਾ।
ਹੁਣ ਮੈਂ ਬਾਹਰ ਜਾਊਂਗੀ। ਮੇਰਾ ਘਰ ਵਾਲਾ ਕਹਿੰਦਾ ਕਿ ਤੂੰ ਤਾਂ ਅਨਪੜ੍ਹ ਆ, ਤੈਨੂੰ ਬਾਹਰ ਕਿੱਦਾਂ ਭੇਜ ਦੇਵਾਂ, ਤੈਨੂੰ ਕੁਝ ਵੀ ਨਹੀਂ ਪਤਾ। ਮੈਂ ਕਿਹਾ ਕਿ ਨਹੀਂ ਨਹੀਂ, ਮੈਂ ਬਾਹਰ ਹੀ ਜਾਣਾ, ਭਾਵੇਂ ਕੁਝ ਵੀ ਹੋ ਜਾਵੇ। ਮੈਂ ਬਾਹਰ ਜਾਣ ਦੀ ਜਿੱਦ ਕੀਤੀ ਤਾਂ ਮੇਰਾ ਘਰ ਵਾਲਾ ਮੈਨੂੰ ਕਹਿੰਦਾ ਕਿ ਤੂੰ ਕਿਸੇ ਛੋਟੇ ਮੁਲਕ ਵਿੱਚ ਚਲੀ ਜਾ। ਹੌਲੀ ਹੌਲੀ ਉਹਨੇ ਮੇਰਾ ਕੰਮ ਬਣਾਉਣਾ ਸ਼ੁਰੂ ਕੀਤਾ ਤੇ ਮੈਂ ਸਾਈਪ੍ਰੈਸ ਚਲੀ ਗਈ। ਮੇਰੇ ਨਿਆਣੇ ਜਵਾਨ ਸੀ ਤੇ ਸਾਰੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਸੀ। ਮੈਂ ਆਪਣੇ ਕਿਸੇ ਵੀ ਰਿਸ਼ਤੇਦਾਰਾਂ ਨੂੰ ਮਿਲ ਕੇ ਨਹੀਂ ਗਈ, ਨਾ ਹੀ ਸ਼ਰੀਕੇ ਭਾਈਚਾਰੇ ਤੇ ਨਾ ਹੀ ਆਪਣੇ ਕਿਸੇ ਭੈਣ ਭਰਾ ਨੂੰ। ਬਸ ਮੈਂ ਸਿੱਧਾ ਹੀ ਬਾਹਰ ਚਲੀ ਗਈ ਸੀ ਤੇ ਮੇਰਾ ਘਰ ਵਾਲਾ ਤੇ ਮੇਰੇ ਬੱਚੇ ਹੀ ਘਰੇ ਸੀ। ਮੈਂ ਜਦੋਂ ਸਾਈਪ੍ਰੈਸ ਗਈ ਤਾਂ ਏਜੰਟ ਨੇ ਮੈਨੂੰ ਕਿਸੇ ਦੇ ਘਰ ਛੱਡ ਕੇ ਆਂਦਾ ਸੀ, ਜਿੱਥੇ ਮੈਂ ਕੰਮ ਕਰਨਾ ਸੀ। ਇਹ ਕੰਮ ਕਿਸੇ ਬਜ਼ੁਰਗ ਦੀ ਦੇਖ ਰੇਖ ਦਾ ਸੀ। ਮੈਂ ਉਹਦੀ ਦੇਖਭਾਲ ਕਰਨੀ ਸੀ। ਬਜ਼ੁਰਗ ਔਰਤ ਨੂੰ ਕੋਈ ਸਾਂਭਣ ਵਾਲਾ ਨਹੀਂ ਸੀ, ਇਸ ਲਈ ਉਹਨਾਂ ਨੂੰ ਕਿਸੇ ਹੈਲਪਰ ਦੀ ਲੋੜ ਸੀ। ਉਹਨਾਂ ਦਾ ਸਾਰਾ ਪਰਿਵਾਰ ਨੌਕਰੀਆਂ ਵਾਲਾ ਸੀ, ਇਸ ਲਈ ਉਹ ਚਾਹੁੰਦੇ ਸੀ ਕਿ ਉਹਨਾਂ ਨੂੰ ਕੋਈ ਵਧੀਆ ਕੰਮ ਕਰਨ ਵਾਲੀ ਔਰਤ ਹੀ ਮਿਲੇ ਤੇ ਮੈਂ ਇਸੇ ਕੰਮ ਲਈ ਰਾਜ਼ੀ ਹੋ ਗਈ ਸੀ। ਜਦੋਂ ਮੈਂ ਉੱਥੇ ਗਈ ਤਾਂ ਥੋੜ੍ਹੇ ਦਿਨ ਉਹਨਾਂ ਦੇ ਘਰ ਵਧੀਆ ਤਰੀਕੇ ਨਾਲ ਰਹੀ। ਉਹਨਾਂ ਨੂੰ ਮੇਰੇ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਸੀ ਤੇ ਮੈਨੂੰ ਵੀ ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਸੀ। ਇੱਕ ਦਿਨ ਅਚਾਨਕ ਹੀ ਉਹਨਾਂ ਦਾ ਵੱਡਾ ਮੁੰਡਾ ਘਰੇ ਸੀ ਤੇ ਉਹ ਕਹਿਣ ਲੱਗਾ ਕਿ ਆਂਟੀ, ਤੁਸੀਂ ਆ ਮੈਨੂੰ ਅੱਜ ਆਲੂ ਦੇ ਪਰੌਂਠੇ ਬਣਾ ਕੇ ਦਿਓ। ਮੈਂ ਉਹਦੇ ਮਨਪਸੰਦ ਦੀਆਂ ਚੀਜ਼ਾਂ ਬਣਾ ਕੇ ਦਿੱਤੀਆਂ। ਫਿਰ ਮੈਂ ਉਹਦੀ ਮਾਂ ਦੀ ਦੇਖਭਾਲ ਕਰਨ ਵਿੱਚ ਬਿਜੀ ਹੋ ਗਈ ਸੀ। ਪਰ ਉਹਦਾ ਵੱਡਾ ਮੁੰਡਾ ਮੇਰੇ ਅੱਗੇ ਪਿੱਛੇ ਹੀ ਫਿਰਦਾ ਸੀ। ਕਦੀ ਮੈਨੂੰ ਕੁਝ ਕਹਿੰਦਾ ਤੇ ਕਦੀ ਮੈਨੂੰ ਕੁਝ ਕਹਿੰਦਾ। ਮੈਂ ਚੁੱਪ ਕਰਕੇ ਬਰਦਾਸ਼ਤ ਕਰਦੀ ਸੀ, ਕਿਉਂਕਿ ਮੈਨੂੰ ਇਹ ਸੀ ਕਿ ਮੈਂ ਇੰਨੇ ਪੈਸੇ ਲਾ ਕੇ ਘਰੋਂ ਆਈ ਹੋਈ ਹਾਂ ਤੇ ਆਪਣੇ ਬੱਚਿਆਂ ਦਾ ਕਰਕੇ ਮੈਂ ਇਹ ਸਭ ਕੁਝ ਬਰਦਾਸ਼ਤ ਕਰਨ ਲਈ ਵੀ ਤਿਆਰ ਸੀ। ਪਰ ਫਿਰ ਵੀ ਮੈਂ ਇੱਕ ਦੋ ਵਾਰ ਬਰਦਾਸ਼ਤ ਕੀਤਾ ਤੇ ਜਦੋਂ ਦੁਬਾਰਾ ਉਹ ਫਿਰ ਮੇਰੇ ਕੋਲ ਆਇਆ ਤਾਂ ਮੈਂ ਖਿਝ ਕੇ ਕਿਹਾ ਕਿ ਮੇਰਾ ਕੰਮ ਸਿਰਫ ਤੁਹਾਡੀ ਮਾਂ ਦੀ ਦੇਖਭਾਲ ਕਰਨਾ, ਮੈਂ ਇੱਥੇ ਤੁਹਾਡੀ ਦੇਖਭਾਲ ਨਹੀਂ ਕਰ ਸਕਦੀ ਤੇ ਨਾ ਹੀ ਤੁਹਾਡਾ ਰੋਟੀ ਪਾਣੀ ਬਣਾ ਸਕਦੀ ਹਾਂ। ਇਹ ਕੰਮ ਤੁਸੀਂ ਆਪ ਕਰਨਾ, ਮੈਂ ਸਿਰਫ ਤੁਹਾਡੀ ਮਾਂ ਦੀ ਦੇਖਭਾਲ ਦੇ ਪੈਸੇ ਲੈਂਦੀ ਹਾਂ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਪੈਸੇ ਚੱਕ ਜਿੰਨੇ ਮਰਜ਼ੀ, ਪਰ ਮੇਰੇ ਆਖੇ ਲੱਗ ਜਾ ਪਲੀਜ਼। ਤੈਨੂੰ ਦੇਖ ਕੇ ਮੇਰਾ ਦਿਲ ਤਾਂ ਬੇਈਮਾਨ ਹੋ ਗਿਆ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਪਲੀਜ਼ ਮੇਰੀ ਇੱਕ ਵਾਰ ਗੱਲ ਮੰਨ ਲੈ, ਮੈਂ ਤੈਨੂੰ ਮੂੰਹ ਮੰਗੇ ਪੈਸੇ ਦੇਊਂਗਾ। ਮੈਂ ਤਾਂ ਹੈਰਾਨ ਹੋ ਗਈ ਸੀ। ਮੈਂ ਕਿਹਾ ਕਿ ਤੂੰ ਤਾਂ ਮੇਰੇ ਪਿੱਛੇ ਪੈ ਗਿਆ, ਕਿਉਂ ਇਹੋ ਜਿਹੀਆਂ ਗੱਲਾਂ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਉਹ ਕਹਿਣ ਲੱਗਾ ਕਿ ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਆ, ਤੇਰੇ ਵਰਗੀਆਂ ਇੰਡੀਆ ਤੋਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਇੱਥੇ ਆਉਂਦੀਆਂ ਤੇ ਘਰਾਂ ਵਿੱਚ ਰਹਿ ਕੇ ਸਭ ਕੁਝ ਕਰਦੀਆਂ ਵਾ ਤੇ ਸਾਰਿਆਂ ਦੇ ਆਖੇ ਲੱਗ ਜਾਂਦੀਆਂ, ਪਰ ਇੱਕ ਤੂੰ ਆ ਜਿਹੜੀ ਕਿਸੇ ਦੇ ਆਖੇ ਨਹੀਂ ਲੱਗਦੀ, ਬਸ ਮਾਂ ਦੀ ਦੇਖਭਾਲ ਵਿੱਚ ਹੀ ਲੱਗੀ ਰਹਿੰਦੀ ਏ। ਮੈਂ ਉਹਦੇ ਨਾਲ ਬੜੇ ਗੁੱਸੇ ਨਾਲ ਬੋਲੀ ਸੀ। ਮੈਨੂੰ ਗਈ ਨੂੰ ਛੇ ਮਹੀਨੇ ਹੋ ਗਏ ਸੀ। ਫਿਰ ਕਾਫੀ ਟਾਈਮ ਹੋ ਗਿਆ ਤੇ ਸਾਰਾ ਪਰਿਵਾਰ ਉਹਨਾਂ ਦਾ ਘਰ ਆ ਗਿਆ।
ਤੇ ਮੈਂ ਚਾਹੁੰਦੀ ਸੀ ਕਿ ਸਾਰੇ ਪਰਿਵਾਰ ਦੇ ਸਾਹਮਣੇ ਮੈਂ ਉਹਦੀ ਬੇਇੱਜ਼ਤੀ ਕਰਾਂ, ਪਰ ਫਿਰ ਮੈਂ ਸੋਚਿਆ ਕਿ ਜੇ ਮੈਂ ਇਹਨੂੰ ਮਾੜਾ ਚੰਗਾ ਬੋਲੂੰਗੀ ਤਾਂ ਇਹ ਮੈਨੂੰ ਇੱਥੋਂ ਕੱਢ ਦੇਣਗੇ, ਫਿਰ ਮੈਂ ਕਿੱਥੇ ਜਾਊਂਗੀ? ਮੈਂ ਕਾਫੀ ਦੇਰ ਸੋਚਦੀ ਰਹੀ। ਦੁਬਾਰਾ ਫਿਰ ਇੱਕ ਦਿਨ ਘਰ ਵਿੱਚ ਕੋਈ ਨਹੀਂ ਸੀ। ਬੁੱਢੀ ਔਰਤ ਜਿਹਦੀ ਮੈਂ ਦੇਖਭਾਲ ਕਰਦੀ ਸੀ, ਉਹ ਵੀ ਦਵਾਈ ਖਾ ਕੇ ਸੌਂ ਗਈ ਸੀ। ਉਹਦਾ ਮੁੰਡਾ ਜੋ ਵਾਰ-ਵਾਰ ਮੈਨੂੰ ਤੰਗ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਦੇਖੋ, ਮੈਨੂੰ ਇਸ ਤਰ੍ਹਾਂ ਤੰਗ ਕਰਨ ਨਾਲ ਤੁਹਾਨੂੰ ਕੁਝ ਨਹੀਂ ਮਿਲਣਾ। ਮੈਂ ਬੜੀ ਮਜਬੂਰੀ ਦਾ ਕਰਕੇ ਹੀ ਇੱਥੇ ਆਈ ਹਾਂ। ਆਪਣੀ ਮਜਬੂਰੀ ਦੱਸ ਦਿੱਤੀ ਸੀ, ਸਭ ਕੁਝ ਉਹਨੂੰ ਦੱਸਿਆ, ਪਰ ਫਿਰ ਵੀ ਮੇਰੇ ਤੇ ਤਰਸ ਨਹੀਂ ਕੀਤਾ ਤੇ ਮੈਨੂੰ ਜ਼ਬਰਦਸਤੀ ਖਿੱਚ ਕੇ ਉਹ ਆਪਣੇ ਕਮਰੇ ਵਿੱਚ ਲੈ ਗਿਆ। ਮੈਂ ਉਸ ਬੁੱਢੀ ਔਰਤ ਨੂੰ ਆਵਾਜ਼ਾਂ ਮਾਰਦੀ ਸੀ ਤਾਂ ਕਿ ਉਹ ਉੱਠ ਜਾਵੇ, ਉਹਨੂੰ ਪਤਾ ਲੱਗੇ ਕਿ ਉਹਨਾਂ ਦਾ ਪਰਿਵਾਰ ਮੇਰੇ ਤੇ ਮਾੜੀ ਨਜ਼ਰ ਰੱਖਦਾ, ਪਰ ਉਹਨੂੰ ਤਾਂ ਕੋਈ ਹੋਸ਼ ਨਹੀਂ ਸੀ। ਉਹਨੇ ਮੈਨੂੰ ਧੱਕੇ ਨਾਲ ਕਮਰੇ ਵਿੱਚ ਵਾੜਿਆ ਤੇ ਦਰਵਾਜ਼ਾ ਬੰਦ ਕਰਕੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਮੈਂ ਕਾਫੀ ਹਿੰਮਤ ਤੇ ਜੋਸ਼ ਦੇ ਨਾਲ ਉਹਨੂੰ ਆਪਣੇ ਆਪ ਤੋਂ ਦੋ ਤਿੰਨ ਵਾਰ ਦੂਰ ਕੀਤਾ, ਪਰ ਮੈਂ ਤਾਂ ਹੰਭ ਗਈ ਸੀ। ਉਹ ਤਾਂ ਇੰਨੀ ਹਵਸ ਦਾ ਭਰਿਆ ਹੋਇਆ ਸੀ ਕਿ ਮੈਨੂੰ ਬਾਰ-ਬਾਰ ਫੜਦਾ ਸੀ ਤੇ ਮੈਂ ਹਰ ਵਾਰ ਉਹਦੇ ਤੋਂ ਛੁੱਟ ਜਾਂਦੀ ਸੀ। ਮੈਂ ਸਰੀਰ ਦੀ ਇੰਨੀ ਮਾੜੀ ਨਹੀਂ ਸੀ। ਮੈਂ ਉਹਦਾ ਪੂਰਾ ਮੁਕਾਬਲਾ ਕੀਤਾ, ਪਰ ਫਿਰ ਵੀ ਮੈਂ ਇੱਕ ਬੰਦੇ ਦੀ ਹਵਸ ਅੜਿੱਕੇ ਚੜ੍ਹ ਹੀ ਗਈ। ਉਹਨੇ ਮੈਨੂੰ ਆਪਣੀ ਤਾਕਤਵਰ ਸਰੀਰ ਦੇ ਨਾਲ ਦਬੋਚ ਲਿਆ ਸੀ। ਮੈਂ ਜਿੰਨਾ ਆਪਣੇ ਆਪ ਨੂੰ ਛੁਡਾ ਕੇ ਭੱਜਦੀ ਸੀ, ਓਨਾ ਹੀ ਉਹਨੇ ਮੇਰੇ ਨਾਲ ਬੜੀ ਬੇਰਹਿਮੀ ਤੇ ਬਦਸਲੂਕੀ ਕੀਤੀ। ਕਹਿਣ ਲੱਗਾ ਕਿ ਕੀ ਸੋਚ ਰਹੀ ਹੈ, ਅੱਜ ਤੱਕ ਮੇਰੇ ਤੋਂ ਤੂੰ ਛੁੱਟ ਕੇ ਜਾਵੇਂਗੀ? ਮੈਂ ਇੰਨਾ ਵੀ ਮਾੜਾ ਨਹੀਂ ਕਿ ਕਿਸੇ ਔਰਤ ਨੂੰ ਫੜ ਨਾ ਸਕਾਂ। ਕੋਈ ਔਰਤ ਤੇ ਮੇਰੇ ਮੂੰਹ ਤੇ ਥੱਪੜ ਮਾਰ ਕੇ ਚਲੀ ਜਾਵੇ। ਮੈਂ ਤਾਂ ਰੋਣ ਲੱਗ ਪਈ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਪਲੀਜ਼, ਮੈਂ ਤੁਹਾਡੇ ਘਰ ਤੁਹਾਡੀ ਮਾਂ ਦੀ ਸੇਵਾ ਕਰਨ ਲਈ ਆਈ ਹਾਂ ਤੇ ਮੈਂ ਤੁਹਾਡੇ ਕੋਲੋਂ ਮਿਹਨਤ ਦੇ ਪੈਸੇ ਲੈਂਦੀ ਹਾਂ। ਮੈਂ ਕੋਈ ਜ਼ਿਆਦਾ ਪੈਸੇ ਨਹੀਂ ਲੈਂਦੀ। ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕਰਦੇ ਹੋ? ਮੈਂ ਤੁਹਾਡੇ ਪਰਿਵਾਰ ਦੀ ਕਿੰਨੀ ਇੱਜ਼ਤ ਕਰਦੀ ਹਾਂ, ਪਰ ਤੁਹਾਨੂੰ ਇੱਜ਼ਤ ਕਰਵਾਉਣੀ ਨਹੀਂ ਆਉਂਦੀ। ਇਸੇ ਕਰਕੇ ਲੋਕ ਤੁਹਾਡੇ ਵਰਗਿਆਂ ਤੇ ਵਿਸ਼ਵਾਸ ਨਹੀਂ ਕਰਦੇ। ਪਤਾ ਨਹੀਂ ਕਿਹੜੀ ਮਾੜੀ ਘੜੀ ਸੀ ਜੋ ਮੈਂ ਤੁਹਾਡੇ ਘਰ ਆ ਗਈ ਸੀ ਤੇ ਅੱਜ ਮੈਨੂੰ ਇਹ ਸਭ ਕੁਝ ਬਰਦਾਸ਼ਤ ਕਰਨਾ ਪਿਆ। ਉਸ ਬੰਦੇ ਨੇ ਮੇਰੀ ਇੱਕ ਨਾ ਸੁਣੀ ਤੇ ਆਪਣੀ ਹਵਸ ਮੇਰੇ ਤੇ ਮਿਟਾਈ। ਮੈਂ ਤਾਂ ਹੰਭ ਗਈ ਸੀ, ਮੇਰੇ ਕੋਲ ਉੱਠ ਵੀ ਨਹੀਂ ਹੁੰਦਾ ਸੀ। ਸ਼ਾਮ ਦੇ ਚਾਰ ਵੱਜ ਗਏ ਸੀ। ਮੈਂ ਕਮਰੇ ਵਿੱਚ ਹਾਲੇ ਵੀ ਬੈਠੀ ਸੀ। ਮੈਨੂੰ ਕਹਿੰਦਾ ਸੀ ਕਿ ਆਪਣੇ ਆਪ ਨੂੰ ਸੰਭਾਲ ਤੇ ਉੱਠ ਕੇ ਬਾਹਰ ਚਲੀ ਜਾ, ਕਿਸੇ ਨੂੰ ਤਮਾਸ਼ਾ ਦਿਖਾਉਣ ਦੀ ਕੋਈ ਲੋੜ ਨਹੀਂ। ਪਰ ਮੈਂ ਉੱਠਦੀ ਨਹੀਂ ਸੀ। ਪਹਿਲੀ ਵਾਰ ਜ਼ਿੰਦਗੀ ਵਿੱਚ ਮੇਰੇ ਨਾਲ ਕਿਸੇ ਨੇ ਜ਼ਬਰਦਸਤੀ ਕੀਤੀ ਸੀ ਤੇ ਮੈਂ ਉਹਦੇ ਕੋਲੋਂ ਬਚ ਨਾ ਸਕੀ। ਮੈਂ ਪੈਸਿਆਂ ਨੂੰ ਕੀ ਕਰਨਾ ਸੀ, ਮੇਰੀ ਇੱਜ਼ਤ ਮਿੱਟੀ ਵਿੱਚ ਰੁਲ ਗਈ ਸੀ। ਉਹ ਮੈਨੂੰ ਕਹਿੰਦਾ ਸੀ ਕਿ ਹੁਣ ਮੇਰੇ ਤੋਂ ਦੂਰ ਨਾ ਜਾਈਂ, ਮੈਂ ਤੈਨੂੰ ਵੱਧ ਪੈਸੇ ਦੇ ਦਿਆ ਕਰੂੰਗਾ ਤੇ ਤੂੰ ਮੇਰੇ ਨਾਲ ਸਹਿਮਤੀ ਨਾਲ ਸਭ ਕੁਝ ਕਰ ਲਿਆ ਕਰ।
ਮੈਂ ਇੰਨੀ ਜਲਦੀ ਵਾਪਸ ਨਹੀਂ ਆ ਸਕਦੀ ਸੀ ਕਿਉਂਕਿ ਬਹੁਤ ਪੈਸੇ ਲਾਏ ਸੀ। ਇੱਕ ਸਾਲ ਦੇ ਵਿੱਚ ਮੇਰੇ ਲੱਗੇ ਹੋਏ ਪੈਸੇ ਵੀ ਵਾਪਸ ਨਹੀਂ ਮੁੜਨੇ ਸੀ। ਇੱਕ ਸਾਲ ਵਿੱਚ ਤਾਂ ਮਸਾਂ ਮੇਰੇ ਅੱਧੇ ਪੈਸੇ ਹੀ ਜੁੜੇ ਸੀ, ਬਾਕੀ ਦੇ ਪੈਸੇ ਵੀ ਮੈਂ ਪੂਰੇ ਕਰਨਾ ਚਾਹੁੰਦੀ ਸੀ। ਫਿਰ ਮੈਂ ਸੋਚਿਆ ਕਿ ਹੁਣ ਮੈਂ ਆਪਣੇ ਆਪ ਨੂੰ ਬਚਾ ਕੇ ਰੱਖਿਆ ਕਰਾਂ ਤੇ ਇੱਥੋਂ ਹੀ ਆਪਣੇ ਪੈਸੇ ਪੂਰੇ ਕਰ ਲਵਾਂ। ਮੈਂ ਇੱਕ ਦੋ ਵਾਰ ਉਹਦੇ ਕੋਲੋਂ ਕਾਫੀ ਪੈਸੇ ਲਏ ਤੇ ਉਹਨੂੰ ਵੀ ਇਹੀ ਲਾਲਚ ਦਿੱਤਾ ਕਿ ਜਿਸ ਦਿਨ ਤੁਹਾਡੇ ਘਰ ਦੇ ਘੁੰਮਣ ਲਈ ਜਾਣਗੇ, ਮੈਂ ਉਸ ਦਿਨ ਇਹਨਾਂ ਪੈਸਿਆਂ ਦਾ ਮੁੱਲ ਮੋੜ ਦਿਉਂਗੀ। ਮੈਂ ਉਹਦੇ ਕੋਲੋਂ ਘੱਟੋ ਘੱਟ ਇੱਕ ਲੱਖ ਰੁਪਇਆ ਲੈ ਲਿਆ ਸੀ। ਉਹਨੇ ਮੈਨੂੰ ਬੇਝਿਜਕ ਹੋ ਕੇ ਇੱਕ ਲੱਖ ਰੁਪਇਆ ਦਿੱਤਾ। ਮੈਂ ਇੱਕ ਦਿਨ ਘਰੋਂ ਬਾਹਰ ਗਈ ਤੇ ਕਿਸੇ ਪੰਜਾਬੀ ਔਰਤ ਨੂੰ ਮਿਲੀ ਜੋ ਕਿਤੇ ਹੋਰ ਕੰਮ ਕਰਦੀ ਸੀ। ਮੈਂ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹ ਮੈਨੂੰ ਕਹਿੰਦੀ ਕਿ ਤੂੰ ਮੇਰੇ ਨਾਲ ਕੰਮ ਤੇ ਆ ਜਾਇਆ ਕਰ, ਉੱਥੇ ਤੈਨੂੰ ਵਧੀਆ ਤਨਖਾਹ ਵੀ ਮਿਲ ਜਾਊਗੀ, ਨਾਲੇ ਤੇਰੇ ਚਾਰ ਪੈਸੇ ਵੀ ਜੁੜਨਗੇ। ਮੈਂ ਉਸ ਘਰੋਂ ਭੱਜਣਾ ਚਾਹੁੰਦੀ ਸੀ, ਪਰ ਹੁਣ ਮੈਨੂੰ ਕੋਈ ਮੌਕਾ ਨਹੀਂ ਲੱਭਦਾ ਸੀ। ਇਸ ਲਈ ਸਾਰੇ ਆਪਣੇ ਆਪਣੇ ਕੰਮ ਤੇ ਚਲੇ ਗਏ ਤੇ ਇੱਕ ਦਿਨ ਮੈਂ ਉਸ ਬੁੱਢੀ ਔਰਤ ਨੂੰ ਦਵਾਈ ਦੇ ਦਿੱਤੀ ਤੇ ਕਮਰੇ ਵਿੱਚ ਲੰਮੇ ਪਾ ਦਿੱਤਾ ਤੇ ਆਪਣੀ ਫਟਾਫਟ ਪੈਕਿੰਗ ਕੀਤੀ। ਖਾਸ-ਖਾਸ ਸਮਾਨ ਪੈਕ ਕਰਕੇ ਉਹਦੇ ਕੋਲ ਪਹੁੰਚ ਗਈ। ਉਹ ਕਿਸੇ ਹੋਟਲ ਵਿੱਚ ਕੰਮ ਕਰਦੀ ਸੀ। ਉਹਨੇ ਮੈਨੂੰ ਉੱਥੇ ਹੀ ਕੰਮ ਤੇ ਲਗਾ ਦਿੱਤਾ। ਮੈਂ ਉਹਨਾਂ ਦੇ ਘਰੋਂ ਉੱਥੋਂ ਭੱਜ ਗਈ ਸੀ ਤੇ ਉਸ ਔਰਤ ਦੇ ਕੋਲ ਹੀ ਰਹਿਣ ਲੱਗ ਪਈ ਸੀ। ਉਹ ਵੀ ਇਕੱਲੀ ਰਹਿੰਦੀ ਸੀ। ਮੈਂ ਉਹਨੂੰ ਆਪਣੀ ਸਾਰੀ ਹੱਡ ਬੀਤੀ ਦੱਸੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਨਾਲ ਵੀ ਤੇਰੇ ਵਾਲਾ ਹੀ ਹਾਲ ਹੋਇਆ, ਇਸ ਲਈ ਹੀ ਮੈਂ ਇੱਥੇ ਇਕੱਲੀ ਰਹਿੰਦੀ ਹਾਂ। ਉਹ ਵੀ ਵਿਚਾਰੀ ਮੇਰੇ ਵਰਗੀ ਸੀ ਤੇ ਅਸੀਂ ਦੋਵੇਂ ਇਕੱਠੀਆਂ ਹੀ ਫਿਰ ਰਹਿਣ ਲੱਗ ਪਈਆਂ ਸੀ। ਇਕੱਠੀਆਂ ਹੀ ਹੋਟਲ ਵਿੱਚ ਕੰਮ ਕਰਨ ਲੱਗ ਪਈਆਂ ਸੀ। ਮੈਨੂੰ ਉੱਥੇ ਜਾ ਕੇ ਸੁੱਖ ਦਾ ਸਾਹ ਆਇਆ ਸੀ। ਉਹ ਮੈਨੂੰ ਫੋਨ ਕਰਦੀ ਸੀ, ਮੈਂ ਉਹਨਾਂ ਦਾ ਫੋਨ ਨਹੀਂ ਚੁੱਕਦੀ ਸੀ। ਮੇਰਾ ਮਸਾਂ ਹੀ ਖਹਿੜਾ ਛੁੱਟਿਆ ਸੀ ਤੇ ਮੈਂ ਉਸ ਹੋਟਲ ਵਿੱਚ ਭਾਂਡੇ ਧੋਣ ਦਾ ਕੰਮ ਕਰਨ ਲੱਗ ਪਈ ਸੀ। ਮੈਨੂੰ ਉੱਥੇ ਕੰਮ ਕਰਨਾ ਵਧੀਆ ਲੱਗਦਾ ਸੀ ਕਿਉਂਕਿ ਉੱਥੇ ਮੇਰੇ ਤੇ ਕੋਈ ਮਾੜੀ ਨਜ਼ਰ ਨਹੀਂ ਰੱਖਦਾ ਸੀ, ਸਗੋਂ ਸਾਰੇ ਮੇਰੀ ਇੱਜ਼ਤ ਕਰਦੇ ਸੀ। ਨਾਲੇ ਮੈਨੂੰ ਬਣਿਆ ਬਣਾਇਆ ਰੋਟੀ ਪਾਣੀ ਮਿਲ ਜਾਂਦਾ ਸੀ। ਫਿਰ ਦੋ ਸਾਲ ਮੈਂ ਉੱਥੇ ਕੰਮ ਕੀਤਾ ਤੇ ਚਾਰ ਪੈਸੇ ਕਮਾ ਲਏ। ਹੌਲੀ ਹੌਲੀ ਤੀਜਾ ਸਾਲ ਲੱਗ ਗਿਆ ਸੀ ਤੇ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਹੁਣ ਤੂੰ ਵਾਪਸ ਆ ਜਾ, ਤੈਨੂੰ ਗਈ ਨੂੰ ਬੜਾ ਚਿਰ ਹੋ ਗਿਆ, ਇੱਕ ਵਾਰ ਆ ਕੇ ਬੱਚਿਆਂ ਨੂੰ ਮਿਲ ਜਾ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਇੱਕ ਵਾਰ ਆਪਣੇ ਬੱਚਿਆਂ ਨੂੰ ਮਿਲ ਲਵਾਂ, ਪਰ ਮੈਂ ਇਹ ਗੱਲ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਸੀ। ਫਿਰ ਸਾਈਪ੍ਰੈਸ ਤੋਂ ਮੈਂ ਉਸ ਔਰਤ ਨੂੰ ਜਾਣੀ ਕਿ ਆਪਣੀ ਸਹੇਲੀ ਨੂੰ ਮਿਲੀ ਤੇ ਇੰਡੀਆ ਵਾਪਸ ਆ ਗਈ। ਉਹਦਾ ਵੀ ਇੰਡੀਆ ਵਿੱਚ ਪਰਿਵਾਰ ਸੀ। ਉਹਨੇ ਆਪਣੇ ਪਰਿਵਾਰ ਦੇ ਲਈ ਕਾਫੀ ਸਮਾਨ ਭੇਜਿਆ ਸੀ। ਮੈਂ ਇੰਡੀਆ ਆਈ ਤੇ ਆਪਣੀ ਵੱਡੀ ਕੁੜੀ ਦਾ ਵਿਆਹ ਕਰ ਦਿੱਤਾ ਸੀ। ਮੈਂ ਕਾਫੀ ਪੈਸੇ ਕਮਾ ਲਏ ਸੀ। ਸਾਰੇ ਬਹੁਤ ਖੁਸ਼ ਹੁੰਦੇ ਸੀ ਕਿ ਨਿੰਮੋ ਨੇ ਆਪਣੀ ਵੱਡੀ ਕੁੜੀ ਦਾ ਵਿਆਹ ਕਰ ਦਿੱਤਾ। ਮੈਂ ਦੁਬਾਰਾ ਫਿਰ ਸਾਈਪ੍ਰੈਸ ਗਈ।
ਤੇ ਫਿਰ ਮੈਂ ਆਪਣੀ ਛੋਟੀ ਕੁੜੀ ਤੇ ਮੁੰਡਾ ਤੇ ਘਰ ਵਾਲੇ ਨੂੰ ਨਾਲ ਹੀ ਲੈ ਕੇ ਗਈ ਸੀ। ਉਹਨਾਂ ਨੂੰ ਵੀ ਮੈਂ ਉੱਥੇ ਹੀ ਰੱਖਿਆ ਸੀ ਜਿੱਥੇ ਮੇਰੀ ਸਹੇਲੀ ਬਣੀ ਹੋਈ ਸੀ। ਫਿਰ ਹੌਲੀ ਹੌਲੀ ਮੈਂ ਆਪਣਾ ਹੋਰ ਕਿਤੇ ਕਿਰਾਏ ਤੇ ਕਮਰਾ ਲੈ ਲਿਆ ਸੀ ਤੇ ਅਸੀਂ ਸਾਰਾ ਪਰਿਵਾਰ ਉੱਥੇ ਹੀ ਰਹਿਣ ਲੱਗ ਪਏ ਸੀ ਤੇ ਫਿਰ ਇੱਥੇ ਕੰਮ ਕਰਨ ਕਰਨ ਲੱਗ ਪਏ ਸੀ। ਫਿਰ ਹੌਲੀ ਹੌਲੀ ਅਸੀਂ ਇੱਥੇ ਹੀ ਸੈੱਟ ਹੋ ਗਏ। ਹੁਣ ਸਾਡਾ ਸਾਰਾ ਕਾਰੋਬਾਰ ਇੱਥੇ ਬਿਲਕੁਲ ਸੈੱਟ ਆ। ਪਰ ਮੈਂ ਆਪਣੀ ਜੋ ਇੱਜ਼ਤ ਗਵਾਈ, ਉਹਦਾ ਰਾਜ ਹਮੇਸ਼ਾ ਰਾਜ ਹੀ ਰੱਖਿਆ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸ ਦਿੰਦੀ ਤਾਂ ਕਦੇ ਵੀ ਮੈਨੂੰ ਇੱਥੇ ਨਾ ਰਹਿਣ ਦਿੰਦਾ ਤੇ ਮੇਰੇ ਤਾਂ ਬੱਚੇ ਵੀ ਰੁਲ ਜਾਣੇ ਸੀ, ਕਿਉਂਕਿ ਮੇਰਾ ਘਰ ਵਾਲਾ ਵੀ ਕੋਈ ਵਧੀਆ ਕੰਮ ਨਹੀਂ ਕਰਦਾ ਸੀ। ਇਸ ਲਈ ਮੈਂ ਇਹ ਰਾਜ ਨੂੰ ਰਾਜ ਹੀ ਰੱਖਿਆ ਤੇ ਆਪਣੇ ਬੱਚਿਆਂ ਨੂੰ ਸੈੱਟ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਬਣਾ ਦਿੱਤੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।